ਬੀਐਸਪੀ ਮੈਦਾਨ ਮੇਂ, ਬੀਐਸਪੀ ਮੈਦਾਨ ਮੇਂ।
Hello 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 hello.
Police ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, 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 ਮੁਰਦਾਬਾਦ।
ਬਸਪਾ ਵਿਰੋਧੀ ਜਲੰਧਰ ਕਮਿਸ਼ਨਰੇਟ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਕੀ ਬੈਠੋ ਇੱਥੇ।
ਮੁਰਦਾਬਾਦ, ਮੁਰਦਾਬਾਦ।
ਇੱਕ ਤਾਂ ਪੁਲਿਸ ਬੰਦ ਕਰੋ, ਬੰਦ ਕਰੋ, ਬੰਦ ਕਰੋ, ਨੂੰ ਛੱਡ ਦਿੰਦੀ ਆ। ਇਹ ਕਿੱਥੇ
ਮੁਰਦਾਬਾਦ, ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਰਕਰਾਂ ਦੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਹੋ ਗਿਆ ਉਹਨਾਂ ਨੂੰ ਗਾਲਾਂ ਕੱਢਦਿਆਂ ਨੂੰ।
ਗੱਲ ਤਾਂ ਇਹ ਸੀ ਨਾ ਵੀ ਮਕਸੂਦਾ ਪੁਲਿਸ ਨੂੰ ਗ੍ਰਿਫਤਾਰ ਕਰਦੀ।
ਉਹ ਵੀ ਮਕਸੂਦਾਂ ਦਾ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਕਾਰਨ ਆਈ ਤੁਸੀਂ ਇਕੱਠੇ ਹੋਏ ਇੱਥੇ?
ਮੈਂ ਐਡਵੋਕੇਟ ਗੋਵਿੰਦਰ ਕੁਮਾਰ, ਲੋਕ ਸਭਾ ਇੰਚਾਰਜ, ਬਹੁਜਨ ਸਮਾਜ ਪਾਰਟੀ। ਔਰ ਅਸੀਂ ਜਿਹੜਾ ਜਿਹੜਾ ਸੋਸ਼ਲ ਮੀਡੀਆ ਤੇ ਪੰਜ ਸੱਤ ਬੰਦੇ ਹੈਗੇ ਆ ਜਿਹੜੇ ਜਲੰਧਰ ਸ਼ਹਿਰ ਨਾਲ ਸੰਬੰਧਿਤ ਆ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਸੂਬਾ ਲੀਡਰਸ਼ਿਪ ਤੇ ਲੋਕ ਸਭਾ ਜ਼ਿਲ੍ਹੇ ਲੀਡਰਸ਼ਿਪ ਦੇ ਔਰ ਸਾਰੇ ਵਰਕਰਾਂ ਨੂੰ ਇੱਕ ਸਾਲ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾ ਰਹੀਆਂ ਔਰ ਲਗਾਤਾਰ ਅਸੀਂ ਕਮਿਸ਼ਨਰੇਟ ਪੁਲਿਸ, ਦਿਹਾਤੀ ਪੁਲਿਸ ਇਹਨਾਂ ਦੇ ਧਿਆਨ 'ਚ ਵੀ ਲਿਆ ਰਹੇ ਹਾਂ, ਪਰ ਜਿਹੜਾ ਪ੍ਰਸ਼ਾਸਨ ਵੱਲੋਂ ਕਦੀ ਕੋਈ ਕਾਰਵਾਈ ਨਹੀਂ ਕੀਤੀ। ਉਹ ਇਹ ਦਰਸਾਉਂਦਾ ਆ ਵੀ ਜਿਹੜੇ ਵੀ ਬੀਐਸਪੀ ਦੇ ਖਿਲਾਫ ਗਾਲਾਂ ਕੱਢਦੇ ਆ, ਉਹਨਾਂ ਨੂੰ ਉਹਨਾਂ ਦੇ ਖਿਲਾਫ ਕੰਮ ਕਰਦੇ ਆ, ਇੱਕ ਤਰ੍ਹਾਂ ਸਰਕਾਰ ਤੇ ਜਿਹੜੀ ਪ੍ਰਸ਼ਾਸਨ ਆ, ਜਿੱਦਾਂ ਨਾ ਉਹਨਾਂ ਤੇ ਕਾਰਵਾਈ ਕਰਕੇ ਇੱਕ ਤਰ੍ਹਾਂ ਉਹਨਾਂ ਨੂੰ ਬਸਪਾ ਦੀ ਲੀਡਰਸ਼ਿਪ ਵਰਕਰਾਂ ਦੇ ਖਿਲਾਫ ਜਿਹੜੀ ਹਿੰਸਾ ਦੀ ਜਿਹੜੀ ਆ ਸ਼ਹਿ ਦੇ ਰਿਹਾ। ਇਸ ਇਹਦਾ ਹੀ ਇਹ ਸਿੱਟਾ ਆ ਵੀ ਰਾਤੀ ਜਿਹੜਾ ਇੱਕ ਸਾਡਾ ਬੀਐਸਪੀ ਦਾ ਸਾਡਾ ਸਮਰਥਕ ਹੈਗਾ ਰਵੀ ਆ ਮਕਸੂਦਾਂ ਤੋਂ, ਉਹ ਤੇ ਜਿਹੜਾ ਥਾਣੇ ਦੇ ਅੰਦਰ ਜਾ ਕੇ ਜਿਹੜਾ ਇੱਕ ਵਿਰੋਧੀ ਸਾਡੀ ਧਿਰ ਦਾ ਬੰਦਾ ਰਜਿੰਦਰ ਕੁਮਾਰ ਰਾਣਾ, ਉਹ ਥਾਣੇ ਦੇ ਅੰਦਰ ਜਿਹੜਾ ਮਕਸੂਦਾ ਥਾਣੇ ਦੇ ਅੰਦਰ ਜਾ ਕੇ ਹਮਲਾ ਕਰਨ ਗਿਆ ਔਰ ਮਸੀਂ ਉਹਦੀ ਜਾਨ ਬਚੀ ਹੈਗੀ ਆ। ਤੇ ਇਸ ਕਰਕੇ ਇਹਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ ਵੀ ਜੇ ਥਾਣੇ ਥਾਣੇ ਦੇ ਅੰਦਰ ਤੱਕ ਮਤਲਬ ਕਿੰਨੇ ਉਹਨਾਂ ਦੇ ਸਰਕਾਰ ਜਾਂ ਅਜੇ ਤੱਕ ਉਹਨਾਂ ਪੁਲਿਸ ਦੀ ਸ਼ਾਇਦ ਜਿਹਨੇ ਕਾਰਵਾਈ ਨਹੀਂ ਕੀਤੀ ਇੱਕ ਸਾਲ, ਵੀ ਕਿੰਨੇ ਉਹਨਾਂ ਦੇ ਹੌਸਲੇ ਵਧੇ ਆ ਵੀ ਇੱਥੇ ਤੱਕ ਉਹ ਜਾ ਰਹੇ ਆ। ਉਹਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ ਵਰਕਰਾਂ ਦੇ ਵਿੱਚ ਕਾਫੀ ਰੋਸ ਆ ਤੇ ਉਹਨੂੰ ਲੈ ਕੇ ਅੱਜ ਅਸੀਂ ਜਿਹੜਾ ਕਮਿਸ਼ਨਰੇਟ ਪੁਲਿਸ, ਜਿਹੜਾ ਪੁਲਿਸ ਕਮਿਸ਼ਨਰ ਹੈਗੇ, ਉਹਨਾਂ ਨੂੰ ਮਿਲਣ ਆਏ ਆ ਤੇ ਆਪਣਾ ਰੋਸ ਜਿਹੜਾ ਜ਼ਾਹਰ ਕਰਨਾ।
ਤੁਹਾਡੇ ਵਰਕਰ ਇਕੱਲੇ ਜਲੰਧਰੋਂ ਹੀ ਆਏ ਕਿ ਬਾਹਰੋਂ ਵੀ ਆਏ ਆ?
ਨਹੀਂ ਨਹੀਂ, ਸ਼ਹਿਰ ਦੇ ਹੀ ਆ ਅਸੀਂ, ਕਿਉਂਕਿ ਰਾਤੀ ਘਟਨਾ ਹੋਈ ਆ ਤੇ ਅਸੀਂ ਐਮਰਜੈਂਸੀ ਜਿੰਨੇ ਸਾਡੇ ਮੇਨ ਵਰਕਰ ਸੀ, ਲੀਡਰਸ਼ਿਪ ਸੀ, ਉਹਨੂੰ ਕਾਲ ਦਿੱਤੀ ਆ ਤੇ ਅੱਜ ਅਸੀਂ ਜਿਹੜਾ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਵੱਡੇ ਪ੍ਰੋਟੈਸਟ ਦੀ ਅਸੀਂ ਕਾਲ ਦਾਂਗੇ।
ਜੇਕਰ ਕਮਿਸ਼ਨਰ ਸਾਹਿਬ ਨਹੀਂ ਕਾਰਵਾਈ ਕਰਦੇ ਉਸ ਤੋਂ ਬਾਅਦ?
ਦੇਖੋ, ਕਾਰਵਾਈ ਤਾਂ ਕਰਾਉਣੀ ਆ, ਜਦ ਤੱਕ ਨਹੀਂ ਹੁੰਦੀ ਅਸੀਂ ਐਜੀਟੇਟ ਕਰਾਂਗੇ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਖਿਲਾਫ ਕਿ ਇਸ ਤਰ੍ਹਾਂ ਕੋਈ ਬੰਦੇ ਨੂੰ ਕੀ ਅਥਾਰਟੀ ਆ ਵੀ ਦੂਜੇ ਬੰਦੇ ਨੂੰ, ਧਿਰ ਨੂੰ ਤੁਸੀਂ ਗਾਲਾਂ ਕੱਢੀ ਜਾਓ ਤੇ ਪ੍ਰਸ਼ਾਸਨ ਉਹਨਾਂ ਨੂੰ ਸ਼ਹਿ ਦੇਈ ਜਾਵੇ।
ਠੀਕ।
ਹਾਂ।